ਲੈ ਵੀ ਮੇਰੇ ਵੀਰੋ, ਆਪਣੇ ਰੂਮ ਤੋਂ ਪਹਿਲਾਂ ਤੋੜਨ ਲੱਗ ਪਏ ਆ। ਉਹ ਵੇਖ ਸਕਦੇ ਤੁਸੀਂ ਸਾਹਮਣੇ ਮੋਹਰਾ ਨਿਕਲਦਾ। ਉਹ ਚੈੱਕ। ਲਓ ਵੀ, ਉਹ ਵੇਖੋ ਤੁਸੀਂ। ਕਹਿਣ ਨੂੰ ਈ ਤਰੇੜਾਂ ਆਈਆਂ, ਐਡਾ ਵੀ ਮਾੜਾ ਨਹੀਂ ਲੈਂਟਰ ਵੀਰ। ਉਹ ਵੇਖ ਲੈ ਕਿੰਨੇ ਹਥੌੜੇ ਮਾਰਤੇ, ਹਲੇ ਤੱਕ ਨਹੀਂ ਟੁੱਟਾ। ਠੀਕ ਹੈ ਨਾ? ਉਹ ਵੇਖ ਲੈ ਕਿੰਨੇ ਮਰਜ਼ੀ। ਹੈਂ? ਇੱਧਰਲੀ ਪਹਿਲਾਂ ਨਾ ਡਿੱਗ ਪਏ ਗਏ। ਹਾਂ ਲੈ। ਸਾਰਾ ਹੀ ਹਿੱਲਦਾ ਈ। ਸਾਰਾ ਹੀ ਹਿੱਲਦਾ ਈ। ਵੇਖ ਲੈ, ਦੋ ਵਾਰੀ ਜ਼ੋਰ ਲਾ, ਇਹ ਟੁੱਟਾ ਨਹੀਂ, ਮੋਹਰਾ ਨਹੀਂ ਨਿਕਲਿਆ, ਲੈਂਟਰ ਮਾੜਾ ਨਹੀਂ ਗਾ। ਠੀਕ ਹੈ ਨਾ? ਵੇਖ ਸਕਦੇ ਹਲੇ ਥੋੜੇ ਜਿਹੇ ਸਕ੍ਰੈਚ ਪਏ ਆ, ਲੈਂਟਰ ਪੂਰਾ ਤਗੜਾ। ਵੱਡੀ ਗੱਲਬਾਤ ਆ।
ਉਹ ਪੈਪ ਆਉਣ ਨੂੰ ਜਾਂਦੀ, ਉਹਦਾ ਗੇਟ ਵਾਲਾ ਉੱਧਰ ਸੀ, ਇੱਧਰਲਾ ਬੰਦ ਕਰ ਗਿਆ।
ਲੈ, ਉੱਤੋਂ ਜੰਗਲਾ ਜੁੰਗਲਾ ਸਾਰਾ ਢਾਇਆ ਪਿਆ ਮੁੰਡਿਆਂ ਨੇ। Very good. ਮਾਰ ਕੁਛ ਕਰ।
ਹਾਂ ਬਾਈ। ਬਾਈ, ਕਰਤਾ, ਕਰਤਾ ਬਾਈ।
ਠੀਕ ਹੈ, ਨਾਂ ਪਾਤਾ। ਤੇਰਾ ਨਾਂ ਕੀ ਆ?
ਸਿਕੰਦਰ ਬਾਈ।
ਸਿਕੰਦਰ।
ਇਹ ਮੁੰਡੇ ਲੈਂਟਰ ਹੀ ਭੰਨਦੇ ਆ।
ਦੋਵੇਂ? ਕਿੰਨੇ ਦਿਨਾਂ 'ਚ ਭੰਨ ਦੋਗੇ?
ਇਹ ਬਾਈ 10 ਦਿਨਾਂ ਦੀ ਗੇਮ।
ਲੈਂਟਰ ਕੱਲਾ ਭੰਨਣਾ ਹੀ, ਲੈਂਟਰ ਕੱਲਾ?
ਨਹੀਂ, ਕੰਧਾਂ ਕੁੰਧਾਂ ਵੀ ਸਾਰਾ 20 ਦਿਨਾਂ ਦੀ ਗੇਮ ਬਾਈ।
20 ਦਿਨਾਂ ਦੇ ਵਿੱਚ?
ਹਾਂ।
20 ਦਿਨ।
ਓਕੇ ਕਰ ਦਾਂਗੇ।
ਓਕੇ ਕਰ ਦੋਗੇ ਜਮਾਂ?
ਹਾਂ ਬਾਈ, ਓਕੇ ਕਰ ਦਾਂਗੇ।
ਚਲੋ ਜੀ। ਉਹ ਤੇਰੀ ਭੈਣ ਨੂੰ, ਆਹ ਤਾਂ ਨਾ ਖਤਰੇ ਵਾਲਾ ਘਰ ਆ। ਕੰਧ ਤੇ ਚੱਲ।
ਨਹੀਂ ਬਾਈ, ਕੋਈ ਖਤਰਾ ਨਹੀਂ, ਅਸੀਂ ਇੱਥੇ ਖੜੇ ਰਹਿੰਦੇ ਆ ਯਾਰ।
ਤੁਹਾਡਾ ਡਰ ਨਹੀਂ ਲੱਗਦਾ ਤੁਹਾਨੂੰ?
ਨਹੀਂ ਬਾਈ, ਸਾਨੂੰ ਤਾਂ ਕੋਈ ਖਤਰਾ ਨਹੀਂ ਲੱਗਦਾ ਬਾਈ।
ਸਾਨੂੰ ਲੱਗਣ ਡਿਆ।
ਨਹੀਂ ਬਾਈ, ਸਾਨੂੰ ਨਹੀਂ ਨਾ ਖਤਰਾ ਲੱਗਦਾ। ਅਸੀਂ ਤਾਂ ਬਾਈ ਕਰ ਲੈਂਦੇ ਆ ਬਾਈ।
ਇੱਕ ਵਾਰੀ ਮੋਹਰਾ ਜਿਹਾ ਕਰਨਾ ਸ਼ੁਰੂ। ਮੋਹਰਾ ਜਿਹਾ ਕਰਨਗੇ ਨਾ ਸ਼ੁਰੂ।
ਆ ਜਾ।
ਆਹ ਤਾਂ ਬੇੜੇ ਗਰਕ ਨਾ ਨਾਲ ਨਾਲ ਦਾ ਲੈਂਟਰ ਦਾ। ਆਹ ਤਾਂ ਲੈਂਟਰ ਮਾੜਾ ਹੀ ਆ।
ਨਹੀਂ, ਕੋਈ ਨਹੀਂ ਬਾਈ, ਮਾੜਾ ਹੋਵੇ ਚੰਗਾ ਹੋਵੇ, ਇਹ ਤਾਂ ਭੰਨਣਾ ਹੀ ਆ, ਸਾਨੂੰ ਤਾਂ ਕੋਈ ਨਹੀਂ।
ਕਿਵੇਂ ਆ?
ਇਹੀ ਭੰਨਣਾ ਤੇ ਮਾੜਾ ਵੀ ਇਹੀ ਭੰਨਣਾ।
ਚੱਕ ਦੋ ਕੰਮ ਬਸ।
ਇਹਦਾ ਨਾਂ ਬਾਈ ਪੰਮਾ ਵਾ, ਉਹਦਾ ਨਾਂ ਬਾਈ ਮੈਂਟਾ ਵਾ।
ਮਿੰਟਾ, ਪੰਮਾ, ਸਿਕੰਦਰ।
ਮੇਰਾ ਨਾਂ ਸਿਕੰਦਰ ਆ ਬਾਈ।
ਚੱਕ ਦੋ ਕੰਮ ਫਿਰ।
ਚੱਕਦਾ, ਚੱਕਦਾ ਵੱਡੇ ਬਾਈ। ਹਾਂਜੀ। ਨਹੀਂ, ਨਹੀਂ, ਇਹ ਤਾਂ ਬਾਈ ਨੇ ਭੇਜਿਆ, ਮੇਜਰ ਨੇ। ਹਾਂ। ਦਿਹਾੜੀ ਤੇ ਹੀ ਆ ਕੰਮ ਮੇਜਰ ਨਾਲ। ਆ ਜਾ ਬਾਈ।
ਠੀਕ ਆ। ਗਿਆ ਹੀ ਹੈ ਨਾ।
ਹਾਂ।
ਪਹਿਲਾ ਮੋਹਰਾ। ਚੱਲ ਵੀ ਚੱਕ ਦੇ, ਚੱਕ ਦੇ, ਚੱਕ ਦੇ ਕੰਮ।
ਕਿੱਥੇ ਆ ਕਰਾ।
ਹੁਣ ਧਮਕ ਘਟ ਗਈ ਹੈ ਨਾ।
ਹਾਂ ਬਾਈ, ਗਾਇਬ ਮੈਂ ਗਿਆ।
ਹਾਂ, ਦੇਖਦਾ ਨਹੀਂ ਪਿਆ ਜੀ।
ਆਹ ਲੈਂਟਰ ਵੇਲਾ ਕਿੱਡਾ ਮਜ਼ਬੂਤ ਈ। ਓਏ ਤਾਰਾਂ ਨਾਲ ਫਿਰ ਧਿਆਨ ਨਾਲ ਤੋੜੋ, ਪਾਈਪਾਂ ਨਾ ਤੋੜ ਦੇਵੇ, ਤਾਰਾਂ ਫੜ ਦਿਓ, ਕਰੰਟ ਆਉਂਦਾ।
ਆ ਫਿਰਦਾ ਮੋਟਾ ਥੱਲੇ।
ਹਾਂਜੀ।
ਹੁਣ ਕੀ ਹੋਇਆ ਕਿ ਟਰਾਲੀ ਲੈ ਆਂਦੀ ਆ, ਕਹਿੰਦੇ ਸਮਾਨ ਤਾਂ ਨਹੀਂ ਆ ਰਿਹਾ ਸੈੱਟ ਕਿਸੇ ਪਾਸੇ ਵੀ। ਉੱਤੋਂ ਬੱਦਲ ਤੁਸੀਂ ਵੇਖ ਲਓ ਇੰਨਾ ਬਣਿਆ ਪਿਆ, ਜਿਸ ਕਦਰ ਇੱਥੇ ਖਲਾਰਾ ਪਿਆ, ਸਾਨੂੰ ਸਮਝ ਕੁਛ ਵੀ ਨਹੀਂ ਆ ਰਿਹਾ ਅਸੀਂ ਕੀ ਕਰੀਏ। ਅੱਕ ਹਾਰ ਕੇ ਰੋਜ਼ ਤੜਕੇ ਲੱਗਦੇ ਆ, ਉੱਥੇ ਹੀ ਬਹਿ ਜਾਂਦੇ ਆ। ਤੇ ਇਹ ਜਿਹੜਾ ਹੁਣ ਸਾਰਾ ਸਮਾਨ ਆ, ਇਹਦਾ ਸਾਰੇ ਦਾ ਕੀ ਕਰਨ ਲੱਗੇ ਵੀ ਸੋਚਿਆ ਟਰਾਲੀ ਤੇ ਲੱਦ ਕੇ ਖਿਲਾਰ ਦਿੱਤਾ ਜਾਵੇ। ਅੱਜ ਪਹਿਲਾ ਦਿਨ ਆ ਜਦੋਂ ਸਾਡੇ ਘਰ ਦੇ ਕੰਮ ਵਿੱਚ ਸਾਡੇ ਨਾਲ ਬਲਕਰਨ ਵੀ ਹੈਲਪ ਕਰਾ ਰਿਹਾ ਹਨਾ, ਪਰ ਇਹ ਇੱਕ ਬੈੱਡ ਹਿਲਾ ਕੇ ਹੀ ਹਿੱਲ ਗਿਆ।
ਕੋਈ ਨਹੀਂ ਚਾਹੀਦੇ।
ਹਾਂ, ਚਾਰ ਪੰਜ ਮੰਜੇ ਹੈਗੇ ਆ।
ਆਹ ਬਾਹਰ ਪਹਿਲਾਂ ਆਹ ਚੱਕੋ ਵੱਡੇ ਪਲੰਗ। ਮੰਨਿਆ ਆਪਣੇ ਤਾਂ ਉਹਦੇ ਥੱਲੇ ਵੀ, ਪੌੜੀਆਂ ਥੱਲੇ ਵੀ ਸਮਾਨ ਬਹੁਤ ਆ।
ਸਮਾਨ ਹੀ ਸਮਾਨ ਆ ਬਸ, ਫਿਰ ਕੀ ਕੀਤਾ ਜਾ ਸਕਦਾ? ਸਮਾਨ ਤੁਹਾਨੂੰ ਸਾਂਭਣਾ ਤਾਂ ਪੈਣਾ ਹੀ ਆ।
ਨਹੀਂ ਆ।
ਮੈਂ ਇਹ ਸਾਰਿਆਂ ਨੂੰ ਦੱਸ ਰਹੀ ਸੀ ਕਿ ਟਰਾਲੀ ਕਿਉਂ ਲਿਆਂਦੀ ਆਪਾਂ।
ਚੱਲ ਟਰਾਲੀ ਦੇਣ ਵਾਲਾ ਬੰਦਾ ਵਿਖਾਈ ਅੱਜ।
ਲੈ ਜਾ।
ਐਦਾਂ ਹੀ। ਇਹ ਸਾਡੇ ਚਾਚਾ ਜੀ, ਚਾਚਾ ਜੀ ਨੇ ਰਾਇ ਦਿੱਤੀ, ਟਰਾਲੀ ਸਪੈਸ਼ਲ ਪ੍ਰੋਵਾਈਡ ਕਰਾਈ, ਕਿਉਂਕਿ ਚਾਚਾ 40 ਸਾਲ, 20 ਸਾਲ ਤੋਂ ਵਾਹੀ ਛੱਡ ਚੁੱਕਾ।
ਹਾਂ।
ਸੋ ਜਿਹੜੇ ਉਹ ਸਾਧਨ ਹੈਗੇ, ਚਾਚਾ ਕਹਿੰਦਾ ਇੱਥੋਂ ਭਰ ਕੇ ਤੁਸੀਂ ਉਹ ਜਿਹੜਾ ਫਾਲਤੂ।
20 ਸਾਲ ਤੋਂ ਛੱਡੀ, ਥੋੜਾ ਚਿਰ ਹੀ ਹੈ ਨਾ।
ਨਹੀਂ, 20 ਸਾਲ ਕਹਿੰਦਾ, 15-20 ਸਾਲ ਹੋ ਗਏ ਆ।
ਹਾਂ।
ਉਹ ਪੁੱਛਦੇ ਨਾ ਕਮਰਾ ਕਿਵੇਂ ਆਇਆ ਤੁਹਾਡੇ ਘਰੇ, ਉਹ ਚਾਚਾ ਜੀ ਹਵੇਲੀ ਦਾ ਕਮਰਾ। ਕਈ ਪੁੱਛਦੇ ਨੇ ਇਹ ਕਮਰਾ ਕਿੱਥੇ ਸੀ, ਮੈਂ ਕਿਹਾ ਇੱਥੇ ਹੀ ਸੀ, ਲੁਕੋਇਆ ਹੋਇਆ ਸੀ। ਉਹ ਚਾਚੇ ਵੱਲੋਂ ਸਾਨੂੰ ਇਹ ਸਹੂਲਤ ਪ੍ਰੋਵਾਈਡ ਕਰਾਈ ਗਈ। ਬਾਕੀ ਚਾਚੇ ਅਕੋਰਡਿੰਗ ਕਹਿੰਦਾ ਕੁਛ ਨਹੀਂ ਹੁੰਦਾ, ਲੋਕਾਂ ਦੇ ਮੋਰੇ ਨਿਕਲੇ ਹੁੰਦੇ ਛੱਤਾਂ 'ਚ, ਪਰ ਉਹ ਚੀਜ਼ ਤੇ ਤੁਸੀਂ ਧਿਆਨ ਨਹੀਂ ਦੇਣਾ ਹੁਣ। ਤੇ ਇਹ ਚਾਚੇ ਨੇ ਟਰਾਲੀ ਪ੍ਰੋਵਾਈਡ ਕਰਾਈ ਅਸੀਂ, ਇਹ ਜਿਹੜਾ ਸਾਰਾ ਸਾਰਾ ਸਮਾਨ ਆ। ਹਾਂਜੀ ਹਾਂਜੀ, ਚਾਹ ਪਿਆ ਦਿਓ ਜੀ।
ਪਿਆ ਦਿੰਦੇ ਜੀ, ਆਪਣੇ ਚਾਹ ਦੇ ਕੇਤਲੇ ਭਰੇ ਹੀ ਹੁੰਦੇ ਆ।
ਮਾੜਾ ਸਾਰਾ ਸਮਾਨ ਚਕਾ ਕੇ ਇੱਥੇ ਟਰਾਲੀ ਤੇ ਰਖਾ ਦਿਓ।
ਇਹ ਵੀਰੇ ਨੇ ਵੈਸੇ ਕੱਲ ਮੈਨੂੰ ਨਾਂਹ ਕਰਤੀ ਸੀ ਕੰਮ ਕਰਨ ਤੋਂ। ਚਾਹ ਤਾਂ ਵੈਸੇ ਵੀ ਉਹਨਾਂ ਨੂੰ ਦੇਣੀ ਆ, ਇਦਾਂ ਥੋੜੀ ਹੁੰਦਾ। ਹਾਂ, ਹਨਾ?
ਫੜੋ, ਫੜੋ ਇਹਨੂੰ। ਇਹ ਚਾਰੇ ਜਣੇ ਆ ਜਾਓ, ਕੋਈ ਨਹੀਂ ਹੁੰਦਾ।
ਇਹਨੂੰ ਨਹੀਂ, ਪਹਿਲਾਂ ਪਲੰਗ ਅਗਲੇ ਬੰਨੇ ਰੱਖ ਲਓ।
ਹਾਂ।
ਵਾਹ, ਪਲੰਗ ਆ ਰੱਖੋ ਅਗਲੇ ਬੰਨੇ।
ਚੱਲ ਕਾਕੇ ਆ ਜਾ।
ਕਈ ਲੋਕ ਸੰਦੀਪ ਆ ਕਿਵੇਂ ਤੂੰ ਤੋੜਤਾ ਵਾ?
ਹਿੱਲਿਆ ਨੀ ਗਾ, ਐਡੇ ਤੋੜਿਆ ਹੁਣੇ ਕੜਾਕ ਹੋਈ ਐਡੀ ਜ਼ੋਰ ਕੇ।
ਇਹਨਾਂ ਦੀ ਬਣਾ ਵੀਡੀਓ, ਇਹਨਾਂ ਦੀ ਵੀਡੀਓ ਬਣਾ।
ਹਾਂ, ਇਹ ਸਾਡੀ ਹੈਲਪ ਕਰਾਉਣ ਲੱਗੇ।
ਉਹ ਭਾਜੀ ਜੋ ਲੈਂਟਰ ਭੰਨਣ ਲੱਗੇ ਹੋ।
ਉਦੋਂ ਤਾਂ ਵੱਖਰੀ ਬਣਾ ਦਾਂਗੇ। ਸਾਡਾ ਦਿਲ ਉਦੋਂ ਟੁੱਟ ਰਿਹਾ, ਮੈਂ ਤਾਂ ਆਲਰੇਡੀ ਵੀਰੇ ਬਹਿ ਕੇ ਰੋ ਆਈ ਆ ਇੱਕ ਵਾਰੀ।
ਲੈ ਜਾ।
ਹੌਲਾ ਹੀ ਆ। ਚਲੋ।
ਬਈ ਤੁਸੀਂ ਰੌਲਾ ਬਾਹਲਾ ਪਾਉਂਦੇ, ਮੈਨੂੰ ਤਾਂ ਸੁਣਦਾ ਹੀ ਕੁਛ ਨਹੀਂ। ਸੰਦੀਪ ਕੱਲੀ ਟਰਾਲੀ।
ਜਾਓ ਉੱਤੇ ਚੜ ਜਾਓ ਆਣ ਕੇ ਹੁਣ।
ਮੈਂ ਕਿਹੜਾ ਤਾਂ ਨਾਲ।
ਓਵੇ ਧਿਆਨ ਨਾਲ ਲੱਦੋ।
ਸੰਦੀਪ ਕੱਲੀ।
ਚਲੋ ਚਲੋ।
ਯਾਰ, ਉੱਤੇ ਚੜ ਜਾ ਯਾਰ।
ਜਾ ਵੜੋ ਯਾਰ ਭਾਈ, ਉੱਤੇ ਜਾ ਵੜੋ ਯਾਰ।
ਤੁਸੀਂ ਕੁੜੀਆਂ ਤੋਂ ਇੰਨਾ ਕੰਮ ਨਾ ਕਰਾਇਆ ਕਰੋ, ਹੋਰ ਵਿਚਾਰੀ ਢੂਈ ਢਾਈ ਹਿੱਲ ਜੇ।
ਦੱਸ ਯਾਰ, ਉਹੀ ਤਾਂ ਗੱਲ ਆ।
ਠੀਕ ਆ ਜੀ।
ਅੱਗੇ ਕੰਮ ਕਰ ਕਰਕੇ ਧੌਣ ਘਟ ਗਈ ਕੁੜੀ ਦੀ ਸਾਡੀ ਦੀ, ਧੌਣ ਗਵਾਚ ਗਈ ਆ, ਲੱਭੀ ਨਹੀਂ ਸਾਨੂੰ।
Shut up.
ਚੱਲ ਓਏ ਕੀ ਕਰਨੀ।
ਚੱਕ ਲੈ ਤੇ ਮੂੰਹ ਵੇਖੋ ਤੁਸੀਂ, ਜ਼ੋਰ ਲੱਗਾ ਆ ਪੂਰਾ ਕਹਿੰਦੇ।
ਓਏ,
ਆਹ ਕਮਰਾ ਵਿਹਲਾ ਹੋ ਗਿਆ, ਲੈ ਉਹ ਵੀ ਹੋ ਗਿਆ ਵਿਹਲਾ।
ਚਲੋ ਆ ਵੀ ਚੱਕੋ।
ਸੰਦੀਪ ਨੇ ਮੰਜਾ ਤੋੜਤਾ, 40 ਸਾਲ ਪੁਰਾਣਾ ਮੰਜਾ ਸੰਦੀਪ ਤੂੰ ਐਂ ਹੀ ਤੋੜਤਾ, ਇੰਨਾ ਸਾਂਭਿਆ ਸੰਭਾਇਆ।
ਆ ਉਧਰੋਂ ਕਿੰਨਾ ਪਿੱਛੇ ਇਧਰ ਆ ਵਿਚਾਲੇ ਵੀ ਤੋੜਤਾ।
ਕਿੰਨੇ ਸਾਲ ਪੁਰਾਣਾ?
50-55 ਸਾਲ ਪੁਰਾਣਾ ਏ।
ਹਾਂ। ਓਹੋ, ਇੱਕ ਤਾਂ ਇਹ ਵਿੱਚ ਆਂਦਾ। ਇਹ ਭਲਾ ਮੰਜਾ ਕਿਹੜਾ ਸੀ? ਇਹ ਪਾਪੇ ਦੇ ਫੌਜ ਦੇ।
ਇਹ ਪਾਪੇ ਨੇ ਸੁਰ ਸਿੰਘੋਂ ਪਲੰਘ ਲਿਆਂਦੇ ਸੀ,
ਹੋਰ ਜਦੋਂ ਉਹ ਨੌਕਰੀ ਕਰਦੇ ਸੀ।
ਜਿਹੜੇ ਮੈਂ ਸਾਂਭ ਸਾਂਭ ਕੇ ਰੱਖੇ ਸੀ ਤੇ ਅੱਜ ਤੁਸੀਂ ਤੋੜ ਕੇ ਗਵਾਏ।
ਤੋੜ ਕੇ ਕੋਈ ਨਹੀਂ ਗਵਾਇਆ, ਉਹ ਕੁਦਰਤੀ ਟੁੱਟ ਗਿਆ। ਲੱਕੜ ਦੀ ਵੀ ਮਨਿਆਦ ਹੁੰਦੀ ਹੈ। ਆ ਸਾਡਾ ਦਿਲ ਨਹੀਂ ਕਰਦਾ।
ਮੈਂ ਸਾਂਭ ਕੇ ਰੱਖੇ ਸੀ ਇੰਨੇ ਚਿਰ ਦੀ।
ਚਾਹ ਤੂੰ ਵੱਧ ਬਣਾ ਲਈ, ਆਪਣੇ ਲਈ ਨਹੀਂ ਬਣਾਉਣੀ, ਉਹਨੂੰ ਦਿੰਨੀ ਆ।
ਤੂੰ ਆਪਣੀ ਘੜੀ ਘੜੀ ਤੁਹਾਡੀ ਚਾਹ ਪੂਰੀ ਨਹੀਂ ਆਊਗੀ, ਦੋ ਗੇੜੇ ਅੱਗੇ ਪੀ ਲਈ ਆ ਤੂੰ।
ਤੇ ਆਹ ਬਲਕਰਨ ਤੂੰ ਕੰਮ ਤਾਂ ਵੈਸੇ ਕੋਈ ਨਹੀਂ ਕਰਨਾ।
ਉਹ ਨਹੀਂ ਨਹੀਂ, ਉਹਦੇ ਉੱਤੇ ਚੜ।
ਜਾ ਕੇ ਨਾ
ਚੱਕ ਦੇ, ਚੱਕ ਦੇ, ਜ਼ੋਰ ਨਾਲ ਚੱਕ, ਚੱਕ ਦੇ, ਚੱਕ ਦੇ ਅੱਗੇ, ਚੱਕ ਦੇ।
ਤੇ ਟੱਕੇ ਜਾਂਦੇ ਨਹੀਂ ਕਾਕੇ ਤੱਕ ਬੈੱਡ।
ਅੱਗੇ ਪਤਾ ਖੁਰਾਕਾਂ ਖਾਧੀਆਂ ਨੇ ਮੁੰਡੇ, ਜ਼ੋਰ ਬਹੁਤਾ ਕਹਿੰਦੇ ਮੁੰਡਾ, ਜ਼ੋਰ ਜਵਾਨੀ ਧੰਨ।
ਲੈ ਭੈਣ ਕੱਲੀ ਚੱਕ ਦਿੰਦੀ ਆ, ਦੱਸ।
ਤੇ ਭੈਣਾਂ ਆਈ ਆ ਭਰਾਵਾ, ਸ਼ੁਰੂ ਤੋਂ ਕੰਮ ਪਤਾ ਕਿੰਨਾ ਕੀਤਾ ਭੈਣਾਂ ਨੇ। ਤੇ ਭਰਾਵੋ ਸਮਾਨ ਸਮੂਨ ਤਾਂ ਕੋਈ ਚੱਕ ਲੋ।
ਕਾਕੇ ਬਿੱਡਾਂ ਦੇ ਉੱਤੇ ਆ ਜਾ, ਕਾਕੇ ਉੱਤੇ ਆ ਜਾ ਬਿੱਡਾਂ ਦੇ, ਕਾਕੇ ਉੱਤੇ ਆ ਜਾ ਬਿੱਡਾਂ ਦੇ, ਥੋੜਾ ਜਿਹਾ ਕਾਕੇ ਗਾਂਹ ਹੀ ਲੈ ਜਾ ਧੱਕੇ ਨੂੰ
ਗਾਂਹ ਨਹੀਂ ਜਾਣੀ।
ਲੈ ਜਾ।
ਵੇ ਭਰਾਵਾ ਢੋ ਬਿੱਡਾਂ ਤੇ ਮੂਧੀ ਮਾਰੋ, ਅਕਲ ਨੂੰ ਯੂਜ਼ ਕਰੋ।
ਉਹ ਨਹੀਂ, ਐ ਜਾਣਾ ਮੰਨੀ ਥਾਂ ਹੀ ਇਹਦਾ।
ਓਹੋ ਨਹੀਂ,
ਜਾਂਦੀ ਆ, ਇੱਕ ਮਿੰਟ ਰੁਕ ਜਾ, ਕਾਹਲੀ ਕਦੋਂ ਪੈਣੀ ਆ?
ਅੱਛਾ ਤੁਸੀਂ ਆਪਦੀਆਂ ਭੈਣਾਂ ਬਿਨਾਂ ਕਾਸੇ ਜੋਗੇ ਵੀ ਨਹੀਂ ਆ, ਭੈਣਾਂ ਹੀ ਤੁਹਾਡੀਆਂ ਜਿਹੜਾ ਇੰਨਾ ਕੰਮ ਕਰਦੀਆਂ।
ਓਏ ਆ ਢੋ ਤਾਂ ਲੱਦੀ ਨਹੀਂ ਹਲੇ ਬਈ, ਉਹ ਢੋ ਨਹੀਂ ਲੱਦੀ।
ਮੋਟਾ ਉਹ ਹੀ ਰੌਲਾ ਪਾਈ ਤੇ ਮੈਨੂੰ ਕੋਈ ਗੱਲ ਹੀ ਨਹੀਂ ਕਰਨ ਦਿੰਦਾ।
ਨਹੀਂ, ਆ ਸਿੱਧੀ ਜਾਣੀ ਆ।
ਹੁਣ ਇਹ ਸਾਰੇ ਜਾਣੇ ਚੱਕ ਕੇ ਪੇਟੀ ਭਰੀ ਭਰਾਈ ਰੱਖਣ ਲੱਗੇ, ਮੈਨੂੰ ਨਹੀਂ ਪਤਾ ਕਿੱਡਾ ਰਿਸਕ।
ਦੋ ਰੱਖੀਆਂ ਜਾਣੀਆਂ
ਓ ਹੋ ਹੋ ਹੋ,
ਕਾਕੇ, ਗਾਂਹ ਗਾਂਹ ਕਰ।
ਮੰਨਦਾ ਇਹਨਾਂ ਨੂੰ
ਕੀ ਮੰਨਣਾ ਹੀ ਪੈਣਾ ਵੀਰੇ।
ਇਹ ਤੈਨੂੰ ਚੜਾਉਣਗੇ ਨੈਟ ਤੇ ਜਿੰਨੇ ਦਿਨ ਆਪਾਂ ਰਹਿ।
ਵਾਹਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ। ਓ ਅੱਗੇ ਸਿਰਫ ਦੋ ਬੰਦੇ। ਓ ਨੋ, ਹਾਏ ਵੇ, ਉਹ ਵੀ ਤੁਹਾਡੇ ਵਰਗੀ ਆ ਵਿਚਾਰੀ।
ਕਾਕੇ ਜਾ ਭੱਜ ਰਾਜੂ।
ਵੇ ਚਕਾਓ ਨਾਲ।
ਫਸ ਗਈ, ਫਸ ਗਈ ਗੁਰਦੀਪ।
ਨਿੱਕਿਆ ਦੇ ਤਾਂ ਪੰਪ ਚੜਾਤੀ ਤਾਂ ਬੇਟੀ। ਓਹੋ।
ਪੂਰੀ ਪੂਰੀ ਆਉਣੀ ਨਾਲੇ।
ਨਹੀਂ ਆਉਣੀ ਬਾਈ।
ਉਹ ਪੂਰੀ ਪੂਰੀ ਆਉਣੀ ਆ ਨਾਲ ਜੋੜ।
ਕਿਹੜੀ? ਓਏ ਨਹੀਂ ਆਉਣੀ ਬਾਈ। ਬਾਈ ਹਲੋ, ਨਹੀਂ ਆਉਣੀ ਪੇਟੀ ਉਹ ਦੂਜੀ ਵਿੱਚ।
ਜੋੜ ਕੇ ਦੇਖੀ, ਹੋਰ ਕੁਝ ਰੱਖਾਂਗੇ ਨਾਲ ਫਿਰ।
ਆਹ ਸਮਾਨ ਆਪਾਂ ਅੰਦਰ ਹੀ ਰੱਖਦੇ ਕਿਉਂਕਿ ਇਹ ਸਾਰਾ ਹੀ ਮਤਲਬ
ਡਰੀ ਨਹੀਂ, ਫੇਲ ਹੋ ਗਈ ਤੇ ਕਦੀ।
ਆ ਐਲਸੀਡੀ ਚਲਾ ਕੇ ਨਾ ਆਪਾਂ ਆਪਣੇ ਕਮਰੇ 'ਚ।
ਆਹੋ, ਇਹਨਾਂ ਨੇ ਸਮਾਨ ਸੁੱਟ ਦੇਣਾ, ਲਵਾ ਲਓ।
ਕੇ ਉੱਤੇ ਵੇਖ ਕੇ ਆ ਤੇ ਉਹਨਾਂ ਨੂੰ ਕਹਿ ਮਾੜਾ ਜਿਹਾ। ਰੁਕ ਜਾ, ਉਹਨਾਂ ਕੇ ਮਾੜਾ ਜਿਹਾ ਵੀ ਸਾਡਾ ਬਿਜਲੀ ਦਾ ਸਮਾਨ ਥੱਲੇ ਉਹਨੂੰ ਤੇ ਜੇ ਇੰਨਾ ਉਹ ਹੋ ਗਿਆ ਫੇਰ।
ਹੈਂ?
ਆਵੇ ਹੁਣ ਉਹ ਇੱਧਰ ਭੰਨੀ ਜਾਂਦੇ, ਉਹਨਾਂ ਨੂੰ ਰੋਕ ਕੇ ਆ।
ਹੁਣ ਕਹਿ ਨਾ ਉਹਨਾਂ ਨੂੰ ਅਗਲਿਆਂ ਨੂੰ।
ਉਹਨਾਂ ਨੂੰ ਕਾਕੂ ਨੂੰ, ਬੰਟੀ ਨੂੰ ਫੋਨ ਕਰਾਂ, ਛੇਤੀ ਆਉਂਦੇ ਤੇ ਉਹਨੂੰ ਪੁੱਛ ਹੀ ਲਵਾਂ।
ਇੰਨੀ ਲੜਾਈ, ਓ ਮਾਈ ਗੌਡ।
ਤੂੰ ਬਾਲੀ ਨਾ ਹੋਵੇ ਹੁਣ ਮੈਂ।
ਆ ਸਹੀ, ਹੁਣ ਤੂੰ ਆਈ ਆ, ਮੈਂ ਤੇਰੇ ਵਿੱਚ ਫੌਕਾ ਨਾ ਵੇਖੀ ਹਾਂ। ਰੋਏਗਾ।
ਅਮਨ, ਅਮਨ ਕੋਈ
ਮੰਮੀ, ਮੇਰੇ ਕਾਹਦੇ ਚੁੱਕ ਲੈਣੀ ਆ?
ਮੰਮੀ, ਆ ਵੇਖ ਲੈ।
ਲੱਗ ਜੇ ਪਤਾ।
ਉਹ ਪਾਣੀ ਬੰਦ ਹੀ ਨਹੀਂ ਹੁੰਦਿਆ।
ਵੇ ਪਾਣੀ ਕਿਹੜੇ ਤਰੀਕੇ ਨਾਲ ਛੱਡਿਆ?
ਇਹਨੇ ਪਤਾ ਕਰਤਾ ਉਹਨਾਂ ਛੁੱਟੀ ਸਾਰੇ ਹੋਣਾ।
ਜਦੋਂ ਪਾਣੀ ਨਹੀਂ ਛੱਡਦਾ।
ਪਾਣੀ ਵੀ ਬੰਦ ਹੋ ਗਿਆ।
ਸ਼ਦਾ ਪੁਣਾ ਕੀਤਾ।
ਉਹ ਕਹਿੰਦੇ ਇੰਨਾ ਪਾਣੀ ਪਿਆ ਪਾਈਪਾਂ 'ਚ।
ਇੱਕ ਘੰਟਾ ਪੂਰੀ ਨਾ ਚਲਾਇਓ ਵੀਰੇ। ਫਰਿੱਜ ਆਪਣੀ ਵੇਖੋ ਕਿਵੇਂ।
ਉਹ ਲੈ ਕੇ ਆ।
ਫਰਿੱਜ ਲਿਆਂਦੀ। ਓਹੋ। ਆ ਮੂਹਰੇ ਜਿਹੇ ਪਏ ਆ, ਧਿਆਨ ਨਾਲ। ਉੱਤੇ ਘੱਟਾ ਵੇਖੋ ਕਿੰਨਾ ਚੜਿਆ। ਸਾਫ਼ ਕਰਾ ਦਿਓ। ਹਾਂ, ਲੰਘ ਜਾਣੀ ਪੂਰੀ। ਲੰਘ ਜਾਣੀ।
ਚੱਲ ਤਾਂ ਤੂੰ ਧਿਆਨ ਨਾਲ ਰੱਖਿਆ ਪੈਰ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਹੌਲੀ ਦੱਸਣਾ ਤੂੰ।
ਇਹਨੇ ਇਹ ਨਾਲ ਲੱਗ ਗਈ।
ਸਿੱਧੀ ਲਾਈਨ ਹੋ ਤਾਂ ਸਾਫ਼ ਕਰ ਲਓ, ਟੇਢੀ ਕੀਤੀ ਆ, ਸਾਫ਼ ਕਰ ਲਓ ਤੂੰ।
ਕਰ ਲੋ, ਟੇਢੀ ਕੀਤੀ ਕਰ।
ਥੱਲੇ ਰੱਖ ਲੈ ਯਾਰ ਇੱਕ ਪਾਸੇ।
ਮਾੜੀ ਮਾੜੀ ਰੱਖ, ਮਾੜਾ ਮਾੜਾ ਬਸ।
ਨਹੀਂ, ਆ ਗੰਦੀ ਹੋਈ ਪਈ ਨਾ, ਘੱਟਾ ਜਿਹੜਾ।
ਘੱਟਾ ਹੀ ਬਹੁਤ ਆ, ਦੋ ਚੌਂ ਦਿਨਾਂ 'ਚ ਹੀ ਬਾਹਲਾ ਹੋ ਗਿਆ ਗੰਦ।
ਬਾਹਲਾ ਹੋ ਗਿਆ।
ਚਲੋ, ਟੈਂਪਰੇਰੀ ਜਿਹੀ ਰਸੋਈ ਮਿਲ ਗਈ ਹੈ।
ਨਹੀਂ, ਪੂਰੀ ਵਧੀਆ ਰਸੋਈ ਹੈ।
ਹਾਂ, ਮਿਲ ਗਈ ਤਾਂ ਵਧੀਆ। ਪਰ ਇਹ ਚੀਜ਼ਾਂ ਤੋਂ ਨਾ ਆਪਾਂ ਨੂੰ ਜ਼ਿੰਦਗੀ 'ਚ ਸਿੱਖਣ ਨੂੰ ਬੜਾ ਕੁਝ ਮਿਲਦਾ।
ਠੀਕ।
ਬੰਦੇ ਨੂੰ ਕਦੇ ਜ਼ਮੀਨੋਂ ਪੈਰ ਨਹੀਂ ਛੱਡਣੇ ਚਾਹੀਦੇ, ਕਦੇ ਕੱਖਾਂ ਦਾ, ਕਦੇ ਮਹਿਲਾਂ ਦਾ।
ਵੱਡੀ ਫਰਿੱਜ ਇੱਥੇ ਲੱਗਣੀ, ਨਿੱਕੀ ਇੱਥੇ ਲੱਗਣੀ।
ਰਾਈਟ ਔਰ ਰੋਂਗ?
Right, right. ਚਲੋ, ਰੇੜਾ ਲੱਗਾ ਵਾ।
ਨਹੀਂ, ਇਹਨੂੰ ਨਹੀਂ ਰੇੜੇ ਲੱਗੇ।
ਇਹ ਰੇੜਾ ਤੇ ਤਾਂ ਕਰਨੀ ਹੈ।
ਉਹ ਲਿਆਉਣੀ ਆ ਟਰਾਲੀ, ਲਿਆਓ, ਥੱਲੇ ਰੱਖਣ ਲਈ ਲਿਆਉਣੀ, ਰੁਕ ਜਾ।
ਨੇੜੇ ਤੇ ਕਰ ਲਈਏ।
ਸੰਦੀਪ ਦੇ ਜੀ।
ਘੰਟਾ ਚਲਾਇਆ ਹੋਣਾ ਕੋਈ ਵੀ।
ਘੰਟਾ ਤਾਂ ਕੋਈ ਨਹੀਂ ਚਲਾਉਣਾ। ਤੁਸੀਂ ਨਿੱਕੀ ਫਰਿੱਜ ਵੀ ਲਿਓ ਹੁਣ।
ਫੜ ਦੋ ਇਹਨੂੰ, ਫੜ, ਬਾਹਰ ਕੱਢ ਕੇ ਮਾਰ ਸੱਟ, ਘਣ ਫੜਾ।
ਟੁੱਟ ਜਾਊਗੀ।
ਘਣ ਨਾ ਮਾਰ ਕੇ ਪਰਲੀ ਮਾਰ ਕਰਦੇ।
ਕੋਈ ਨਹੀਂ, ਟੁੱਟ ਜੂਗੀ ਤੇ ਟੁੱਟ ਜਾਊਗੀ।
ਰੇੜੇ ਤੇ ਰੱਖ ਕੇ ਤੇ ਮੰਜੀ ਲਿਓ।
ਕਿਉਂਕਿ ਇੱਥੇ ਫਿਰ ਫਰਿੱਜ ਵਧੀਆ ਟਿਕ ਜੂਗੀ, ਦੂਜੀ ਫਰਿੱਜ ਇੱਥੇ ਲੱਗਣੀ ਆ। ਨਿੱਕੀ ਦਾ ਗ੍ਰਿਪ ਆਇਆ ਇੱਧਰ ਲੱਗ ਜੂਗੀ, ਇਹਦਾ ਸਟੈਪਲੇਜਰ ਲਾ ਕੇ ਇੱਧਰ ਟਿਕ ਜੂਗੀ।
ਵੈਸੇ ਜੋ ਇਹ ਕੰਮ ਕਰੀ ਜਾ ਰਹੇ, ਜਿੱਦਾਂ ਇਹ ਕੰਮ ਕਰੀ ਜਾ ਰਹੇ, ਆਪਣੀ ਤਾਂ ਸਮਝ 'ਚ ਕੁਝ ਨਹੀਂ ਆ ਰਿਹਾ। ਜਮਾਂ ਬੇਕਾਰ। ਮੈਨੂੰ ਨਹੀਂ ਲੱਗਦਾ ਇਹ ਸਮਾਨ।
ਇਹ ਬਈ ਇੱਥੇ ਟੇਢਾ ਕਰਕੇ ਚੱਕ ਤੱਕ।
ਟੇਢਾ ਕਰਕੇ।
ਹੈਲੋ, ਇਹਦੇ ਸਮਾਨ ਕੱਢ ਲਓ ਯਾਰ, ਚੰਗੇ ਰਹੋਗੇ ਮੇਰੇ ਭਰਾ।
ਵੇ ਭਰਾਵਾ।
ਮੈਂ ਆਪ ਹੀ ਆ। ਸੁਣਿਆ ਹੈ ਨਾ ਉਹਨੇ 12 12।
ਮੈਂ ਤਾਂ ਜੇ ਮੈਂ
ਐਵੇਂ ਸਾਨੂੰ ਨਹੀਂ, ਨਾ ਤੂੰ ਡਾਉਣ ਸੀ, ਨਾ ਤੂੰ ਖੜਾ ਸੀ।
ਚੜਵਾਓ ਗੱਗੂ ਭਾਜੀ।
ਇਹਨੂੰ ਟੇਢੀ ਕਰੀ ਜਾ ਜੀ। ਉਹ ਬਹੁਤ ਬੰਦੇ ਆ ਰਾਜੂ, ਟੇਢੀ ਕਰ ਮੇਰੇ ਨੂੰ। ਉਹ ਇੱਟਾਂ ਰੱਖ ਲਓ ਥੱਲੇ, ਹੱਥ ਨਹੀਂ ਪੈਣਾ ਮੁੜ ਕੇ।
ਠੀਕ ਹੈ ਜੀ।
ਮਾਈ ਗੌਡ, ਤੁਸੀਂ ਤਾਂ ਦੋਵਾਂ ਜਣੇ, ਆਹ ਗੱਦਾ ਤਾਂ ਬਾਅਦ ਚ ਯੂਜ਼ ਵਾਲੀ ਰਹਿਣਾ ਹੀ ਨਹੀਂ, ਬੈੱਡ ਬਾਕਸ ਪੈ ਜਾਣੇ ਇਹ ਚ। ਪੁੱਛ ਲਾਨਾ ਮਾਸੀ ਨੂੰ।
ਮਾਸੀ ਜੀ।
ਇੰਨਾ ਕੌਨਫੀਡੈਂਸ ਹੀ ਬਥੇਰਾ ਕਿ ਰੱਬ ਸਾਡੇ ਵੱਲ ਆ। ਜੇ ਰੱਬ ਸਾਡੇ ਵੱਲ ਆ ਤਾਂ ਕੁਝ ਨਹੀਂ ਹੋ ਸਕਦਾ। ਬਸ ਤਾਂ ਵੀ ਖਰਾਬ ਹੋ ਜਾਣਾ। ਦੂਜੀ ਗੱਲ, ਤੁਹਾਨੂੰ ਅਜੇ ਤੱਕ ਮੰਜਾ ਨਹੀਂ ਚੱਕਣਾ ਕਾਕੇ ਆਇਆ, ਜ਼ਿੰਦਗੀ ਐਡੀ ਹੋ ਗਈ।
ਨੰਗੇ ਪੈਰੀਂ ਨਾ ਫਿਰ ਉਹ ਕੱਚ ਟੁੱਟ ਗਿਆ ਇੱਥੇ।
ਉਹ ਗੁੱਗੂ ਨੇ ਤੋੜਤਾ ਸਾਰਾ।
ਮੈਨੂੰ ਹੀ ਆਦਤ ਆ ਨੰਗੇ ਪੈਰੀਂ ਗੇੜੇ ਕੱਢਣ ਦੀ, ਉਹਨੂੰ ਦੱਸ।
ਵੇ ਮੰਜਾ ਕਿਵੇਂ ਚੱਕਿਆ? ਹਾਏ ਹਾਏ ਵੇ, ਐਡਾ ਨਹੀਂ ਚੱਕੀਦਾ। ਕਾਕੇ, ਪਤਾ ਲੱਗ ਗਿਆ ਤੇਰਾ ਦਿਮਾਗ ਦਾ ਮੈਨੂੰ। ਇਹ ਗਿਆ, ਉਹ ਚੱਕ, ਤੋੜਤਾ। ਇੱਕ ਹੀ ਚੀਜ਼ 'ਚ।
ਉਹ ਗਿਆ ਥੱਲੇ, ਕੱਚ ਟੁੱਟ ਜਾਣਾ।
ਟੁੱਟ ਗਿਆ, ਰਹਿਣ ਦੇ, ਥੱਲੇ ਕਰ ਯਾਰ।
ਹੁਣ ਨਿੱਕੇ ਨੇ ਜਾਣ ਕੇ ਥੱਲੇ ਸੁੱਟ ਦੇਣਾ, ਸਾਰਾ ਕੱਚ ਖਿੱਲਰ ਜਾਣਾ ਵਾ ਇੱਥੇ।
ਅਮਨ, ਫੜ ਕੇ ਥੱਲੇ ਕਰ ਲਾ, ਉੱਥੇ ਰਖਾ ਲਾਂਗੇ।
ਥੱਲੇ ਕੋਈ ਕਰੂਗਾ ਤਾਂ ਹੀ ਆ।
ਆ ਲਿਆਓ, ਨਿੱਕਾ ਵੜ ਜਾਣਾ।
ਆਹੋ, ਵੜ ਜਾਣਾ ਉਹਦੇ ਨਿੱਕਾ।
ਤੂੰ ਨੇਰੀਆਂ ਲਿਆਂਦੇ, ਕੀ ਖਾ ਲਿਆ ਤੂੰ? ਊਂ ਹੀ ਬਾਅਦ ਘਾਟ ਚ ਤੁਰਿਆ ਫਿਰਦਾ।
ਚੱਲ ਚੱਕ ਲੋ ਇਹਨੂੰ ਤਾਂ।
ਮੈਨੂੰ ਇਹ ਡਰ ਆ ਸੰਦੀਪ ਨੇ ਟਰਾਲੀ ਤਖਾ।
ਨਹੀਂ ਨਹੀਂ, ਇੱਥੋਂ ਫੜ ਕੇ ਚੱਕ ਦੇ।
ਹਥੌੜੇ ਨਿੱਕੇ ਦੇ ਬਾਥਰੂਮ ਦੇ ਉੱਤੇ।
ਕਹਿ ਦੇ ਬਈ ਉਹਨਾਂ ਕਾ ਬਾਥਰੂਮ ਨਾ ਤੋੜ ਦਿਓ।
ਨਹੀਂ ਭੰਦਾ।
ਬਾਥਰੂਮ ਤੇ ਨਾ ਮਾਰਿਓ ਭਰਾਵਾ।
ਬਾਥਰੂਮ ਤੋਂ ਕਮਰੇ ਚ ਆ।
ਕੁੜੀਆ, 40 40, 45 45 ਹਜ਼ਾਰ ਦੀ ਸ਼ੀਟ ਲੱਗੀ, ਬਾਅਦ ਚ ਤੇਰੇ ਜੁੰਮੇ ਹੀ ਆ। ਇੱਥੇ ਹੀ ਪੈਸੇ ਪੂਰੇ ਕਰੇਗਾ, ਐਵੇਂ ਕਹੀ ਜਾਂਦੇ। ਉਹ ਚੱਕ ਲੋ, ਕੀ ਗੱਲ ਆ? ਦੋਵੇਂ ਜਣੇ ਟਿੱਕੀ ਜਾਂਦੇ ਉੱਤੇ, ਵੇਖੀ ਲੈ।
ਉਹ ਵੜੂਗਾ ਨਾ ਫੇਰ।
ਕੀ ਕਰਨਾ, ਉਧਰੋਂ ਉੱਧਰੋਂ ਲੜਿਆ ਪਿਆ ਉਹ।
ਕਿੱਧਰੋਂ ਅੜਿਆ?
ਹੁਣ ਸਹੀ ਕਰ ਦਿੱਤਾ।
ਚਲੋ ਚਲੋ, ਵੜ ਗਿਆ, ਵੜ ਗਿਆ। ਮਾੜੀ ਜਿਹੀ ਝਰੀਟ ਪੈ ਗਈ।
ਓਏ, ਕੀ ਹੋਇਆ? ਆ ਗਿਆ ਪੈਰ? ਕੀ ਹੋਇਆ? ਬਚ ਗਿਆ? ਲਹੂ ਤਾਂ ਨਹੀਂ ਨਿਕਲਿਆ?
ਇੰਨਾ ਔਖਾ ਹੁੰਦਾ ਆਪਦੇ ਘਰ ਨੂੰ ਕਰਨਾ, ਬਹੁਤ ਔਖਾ ਹੈ। ਸਮਾਨ ਹੁਣ ਲੈ ਕੇ ਚੱਲੇ ਵਿਚਾਰੀ ਸੰਦੀਪ। ਕੁੜੀਆਂ ਦੇ ਤਾਂ ਐਂ ਹੀ ਜੀ ਘਟਦੇ ਹੁੰਦੇ ਹਨਾ ਆਪਦੀਆਂ ਚੀਜ਼ਾਂ ਲਈ, ਜਦੋਂ ਪੈਕ ਪੂਕ ਕਰਕੇ ਆਪਾਂ ਨੂੰ ਰੱਖਣਾ ਪਵੇ। ਸਾਲਾਂ ਦੀ ਮਿਹਨਤ ਹੁੰਦੀ ਹੈ, ਸਾਰੀ ਉਮਰ ਬੰਦੇ ਦੀ ਬਣਾਉਂਦਿਆਂ ਲੰਘ ਜਾਂਦੀ ਹੈ। ਖਰਾਬ ਹੋਣ ਤੋਂ ਬਚਾਉਣ ਵਾਸਤੇ ਟਰਾਲੀਆਂ 'ਚ ਲੋਡ ਕਰਕੇ ਰੱਖ ਰਹੇ। ਵੇਖੋ ਕੀ ਬਣਦਾ।